ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਨਵੀਂ ਰੈਸਪੀ ਬਣਾਉਣ ਲੱਗੇ ਸੀ। ਇਹਦੇ ਵਿੱਚ ਆਪਾਂ ਚਾਰ ਸਬਜ਼ੀਆਂ ਮਿਕਸ ਕੀਤੀਆਂ ਹੋਈਆਂ, ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ। ਇੱਕ ਬੈਂਗਣ ਆ, ਹਨਾ, ਇੱਕ ਆਲੂ ਆ ਆਪਣੇ, ਇੱਕ ਆਪਾਂ ਫੁੱਲ ਗੋਭੀ ਕੱਟੀ ਹੋਈ ਆ ਤੇ ਇੱਕ ਆਪਾਂ ਬੰਦ ਗੋਭੀ ਕੱਟੀ ਹੋਈ ਆ, ਕਿਉਂਕਿ ਬੰਦ ਗੋਭੀ ਦੇ ਵਿੱਚ ਬਾਕੀ ਦੀਆਂ ਸਬਜ਼ੀਆਂ ਜਿਹੜੀਆਂ ਉਹ ਨਜ਼ਰ ਨਹੀਂ ਆ ਰਹੀਆਂ ਹੈਗੀਆਂ। ਤੇ ਇਹਨਾਂ ਨੂੰ ਆਪਾਂ ਅੱਜ ਬਣਾਵਾਂਗੇ। ਤੇ ਇਹਦੇ ਵਾਸਤੇ ਆਪਾਂ ਜਿਹੜਾ ਮੇਰੇ ਕੋਲ ਟਮਾਟਰ ਵੀ ਨਹੀਂ ਹੈਗਾ ਤੇ ਅੱਜ ਹਰੀ ਮਿਰਚ ਵੀ ਥੋੜ੍ਹੀ ਖਤਮ ਹੋਈ ਹੋਈ ਆ, ਕਿਉਂਕਿ ਸਬਜ਼ੀ ਵਾਲਾ ਨਹੀਂ ਆਇਆ ਅੱਜ, ਤੇ ਇਸ ਕਰਕੇ ਅੱਜ ਆਪਾਂ ਲਾਲ ਮਿਰਚ ਹੀ ਵਰਤਾਂਗੇ ਤੇ ਟਮਾਟਰ ਨੂੰ ਵੀ ਨਹੀਂ ਪਾਉਣਾ ਅੱਜ ਆਪਾਂ। ਲਓ ਜੀ, ਹੁਣ ਆਪਾਂ ਪਹਿਲਾਂ ਪਾਵਾਂਗੇ ਲਸਣ। ਲਓ ਜੀ, ਹੁਣ ਆਪਾਂ ਪਾਵਾਂਗੇ ਸਬਜ਼ੀਆਂ। ਇਹਨੂੰ ਥੋੜ੍ਹਾ ਜਿਹਾ ਹੁਣ ਰਿੱਝਣ ਤੋਂ ਬਾਅਦ ਆਪਾਂ ਇਹਦੇ 'ਚ ਮਸਾਲੇ ਪਾਵਾਂਗੇ। ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ। ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਇਹ ਸਾਰੀਆਂ ਚੀਜ਼ਾਂ ਆਪਣੀਆਂ ਘਰ ਦੀਆਂ ਸੀ, ਬੈਂਗਣੀ ਵੀ, ਬੰਦ ਗੋਭੀ ਵੀ, ਫੁੱਲ ਗੋਭੀ ਵੀ, ਸਿਰਫ ਆਲੂ ਹੀ ਬਾਜ਼ਾਰ ਵਾਲੇ ਸੀ, ਇਸ ਕਰਕੇ ਮਿੰਟੋ ਮਿੰਟੀ ਜਿਹੜੀ ਉਹ ਤਿਆਰ ਹੋ ਚੁੱਕੀ ਹੈ। ਇਹ ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਹੀ ਪਾਉਣੇ, ਜ਼ਿਆਦਾ ਥੋੜ੍ਹਾ ਨਹੀਂ।
ਲਓ ਜੀ, ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਦਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨੀਆ ਪਾਉਣਾ ਬਾਕੀ ਰਹਿ ਗਿਆ ਸੀ ਆਪਣਾ।